ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਆ, ਸੂਈ ਸਵਾਈ ਆ ਤੇ ਜਰਸੀ 'ਚ ਆ ਜਿਹੜੀ, ਤੇ ਮਗਰ ਇਹਦੇ ਆਹ ਵਾਲੀ ਵੱਛੀ ਆ। ਤੇ ਬਾਕੀ ਇਹ ਆ ਵੀ ਗਰਮੀਆਂ 'ਚ ਚੋਣ ਵਾਲੀ ਗਾਂ ਵਾ ਆਪਣੀ, ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵੀਰ ਜੀ, ਠੀਕ ਠਾਕ ਜੀ।
ਚਲੋ, ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਵੀਰ ਜੀ ਰਮਨਦੀਪ ਜੀ, ਪਿੰਡ ਹਰਦੋਵਾਲ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 6284104047।
ਠੀਕ ਹੈ, ਵਿਕ ਗਿਆ ਪਿਛਲਾ ਮਾਲ ਫਿਰ?
ਹਾਂਜੀ ਵੀਰ ਜੀ, ਫੋਨ ਤੇ, ਪਹਿਲੇ ਫੋਨ ਤੇ ਵਿਕ ਗਿਆ ਵੀਰ ਜੀ।
ਠੀਕ ਆ।
ਹਾਂਜੀ ਵੀਰ ਜੀ।
ਅੱਜ ਵੀ ਜੋੜਾ ਪਾਉਣਾ ਸੀ ਤੇ ਇੱਕੋ ਰਹਿ ਗਿਆ ਨਾ ਹੁਣ।
ਵੀਰ ਜੀ, ਕੱਲ੍ਹ ਇੱਕ ਤਾਜ਼ੀ ਸੂਈ ਸੀ, 18 ਪਲੱਸ ਸੀ। ਅੱਛਾ। ਉਹ ਵੀਰ ਜੀ ਉਹ ਲੈ ਗਏ, ਸਵੇਰੇ ਲੈ ਗਏ ਜੇ ਗਾਂ।
ਅੱਛਾ, ਉਹ ਸਵੇਰੇ ਚਲ ਗਈ।
ਹਾਂਜੀ, ਸਵੇਰੇ ਚਲ ਗਈ।
ਤੇ ਹੁਣ ਆ ਜਿਹੜੀ ਗਾਂ ਜਰਸੀ ਕ੍ਰੋਸ 'ਚ ਆ, ਹਨਾ?
ਹਾਂਜੀ ਵੀਰ ਜੀ, ਠੰਡੀ ਠੁੰਡੀ ਇਹ ਵੀ ਚੰਗੀ ਜੀ।
ਠੀਕ ਆ। ਹਾਂਜੀ। ਗਰਮੀਆਂ 'ਚ ਚੋਣ ਵਾਲੀ ਆ।
ਹਾਂਜੀ ਵੀਰ ਜੀ, ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਹੋਊਗੀ?
ਵੀਰ ਜੀ, ਉਹ ਵੇਖੋ ਬੱਚਾ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਉਹ ਕੋਈ ਮਹੀਨੇ ਦਾ ਕਹਿੰਦੇ, 2-4 ਦਿਨ ਕੋਈ ਵੱਧ ਲਾ ਲੇ, ਵੱਛੀ ਮਗਰ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਹੁਣ ਦੁੱਧ ਉਤਰਾ ਕਿੰਨਾ ਤਿਆਰ ਹੈ ਇਹਦੇ ਕੋਲ?
ਵੀਰ ਜੀ, ਕਹਿਣ ਨੂੰ ਜਿੰਨਾ ਮਰਜ਼ੀ, ਜਿਹੜਾ ਇੱਥੋਂ ਅਸੀਂ ਚੋ ਕੇ ਦੇ ਦੇਣਾ ਕੰਡੇ ਵਾਲਾ ਦੁੱਧ 12 ਲੀਟਰ ਵੀਰ ਜੀ, ਮਿਣ ਕੇ ਦਵਾਂਗੇ।
ਤਿਆਰ ਜਿਹੜਾ ਬਿਲਕੁਲ।
ਹਾਂਜੀ ਵੀਰ ਜੀ, ਭਾਵੇਂ ਮੇਰਾ ਵੀਰ ਕੋਈ ਵੀਡੀਓ ਕਾਲ ਤੇ ਚਵਾ ਲੇ, 12 ਲੀਟਰ ਜਿਹੜਾ ਮਿਣ ਕੇ ਦੇ ਦੇਣਾ ਕੰਡੇ ਵਾਲਾ।
ਅੱਛਾ।
ਹਾਂਜੀ।
ਤੇ ਉਤਰਾ ਵੀਰ ਜੀ ਠੰਡੀ ਸੀਲ ਜੀ?
ਹਾਂਜੀ ਵੀਰ ਜੀ, ਠੰਡੀ ਜੀ।
ਦਿਖਾ ਦਈਏ ਇੱਕ ਵਾਰੀ ਬਹਿ ਬਹੂ ਕੇ?
ਹਾਂਜੀ ਵੀਰ ਜੀ, ਵਿਖਾ ਦਈਏ।
ਚਵਾ ਚਵੂ ਦਿਖਾ ਦੇ, ਦਿਖਾ ਦਿਓ ਫਿਰ।
ਉਹ ਆਂਹਦੇ ਆ ਵੀ ਮੇਲਾ ਨਾ ਹੋਵੇ, ਜਦੋਂ ਮੇਲਾ ਮੂਲਾ ਆ ਗਿਆ ਤੇ
ਆਹ ਵੱਛੀ ਜੇ ਇਹਦੇ ਮਗਰ।
ਰੱਸੀ ਵੀਰ ਜੀ ਉਹ ਤੇ ਪਾਉਂਦੇ ਨਹੀਂ, ਤਾਂ ਅਸੀਂ ਵੀਰ ਜੀ ਮਾੜੀ ਜਿਹੀ ਪਾ ਲੈਂਦੇ ਫਿਰ ਵੀ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ।
ਇਹ ਆ ਵੀ ਪਾਉਣੀ ਚੰਗੀ ਆ, ਉਦਾਂ ਪਾਈ ਨਹੀਂ ਦੇਣੀ ਜੇ।
ਠੀਕ ਹੈ।
ਪਵਾ ਕੇ ਨਹੀਂ ਪਾਉਂਦੇ ਜੇ।
ਇਹ ਆ ਵੀ ਹੁਣ ਚਲੋ ਮੱਖੀ ਮੁੱਖੀ ਹੁੰਦੀ ਆ ਤੇ ਉਹਦੇ ਕਰਕੇ ਚਲੋ ਵਾਧਾ ਹੋ ਜਾਂਦਾ ਵਾ ਇਹਦਾ।
ਤੇ ਚਵਾ ਵੀਰ ਜੀ ਭੋਲਾ, ਰੂੰ ਵਰਗੀ ਧਾਰ ਜੀ।
ਠੀਕ ਹੈ, ਚਲੋ ਬੰਨੋ ਫਿਰ ਤੇ ਦਿਖਾ
ਵੇਖੋ ਵੀਰ ਜੀ, ਥਣ ਥੁਣ ਵੇਖੋ ਜੀ।
ਤੇ ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ। ਦਿਖਾ ਦਿਓ ਵੀਰ ਜੀ ਚਵਾ।
ਆਹ ਵੇਖੋ ਵੀਰ ਜੀ, ਮੋਟੀ ਧਾਰ।
ਤੇ ਦੂਸਰੇ ਦੋ ਥਣਾਂ ਦਾ ਦਿਖਾ ਦਿਓ।
ਕੋਈ ਵੀਰ ਜੀ ਭੂਰ ਭਾਰ ਨਹੀਂ ਵਿੱਚ, ਛਿੱਟਾ ਕੋਈ ਕੁਛ ਨਹੀਂ ਜੀ। ਆਹ ਵੇਖੋ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਦੁੱਧ ਤੇਰਾ ਪੱਕਾ ਕਿੰਨਾ ਤਿਆਰ ਦੱਸਿਆ ਜੀ?
ਵੀਰ ਜੀ, ਜਿਹੜਾ ਇੱਥੋਂ ਚੋ ਕੇ ਲਾਏ ਨਾ, 12 ਲੀਟਰ ਪੂਰਾ ਮਿਣ ਕੇ ਦਵਾਂਗੇ ਵੀਰ ਜੀ।
ਪੱਕਾ ਤਿਆਰ ਜਿਹੜਾ?
ਪੱਕਾ ਵੀਰ ਜੀ, ਪੱਕਾ।
ਤੋਰੋ ਫਿਰ ਇੱਕ ਵਾਰੀ।
ਜਿਹੜਾ ਵੀਰ ਜੀ ਇਹ ਲੈ ਜਾਊਗਾ ਤੇ ਯਾਦ ਹੀ ਕਰੂਗਾ ਸਾਰੀਆਂ ਗਰਮੀਆਂ।
ਠੀਕ ਹੈ ਜੀ। ਦੁੱਧ ਜਿਹੜਾ ਕਹਿੰਦੇ ਵੀ 12 ਲੀਟਰ ਹੁਣ ਹੈਗਾ ਇਹਦੇ ਕੋਲ। ਆ ਜਾ, ਲੈ ਆ ਵੀਰ ਜੀ।
ਉਹ ਰੱਸੀ ਵੈਸੇ ਪਾਈ ਦੀ, ਭਾਵੇਂ ਇਦਾਂ ਹੀ ਬਹਿ ਜਾਓ।
ਠੀਕ ਆ।
ਹਾਂਜੀ ਹਾਂਜੀ।
ਉਸ ਤਰ੍ਹਾਂ ਠੰਡੀ ਸੀਲ ਹੈ।
ਉਹਦਾ ਠੰਡੀ ਸੀਲ ਜੀ। ਰੱਸੀ ਵੈਸੇ ਪਾਲੀ ਦੀ ਵੀਰ ਜੀ ਮਾੜੀ ਜੀ।
ਠੀਕ ਹੈ ਜੀ। ਚਲੋ ਲੈ ਜਾ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ, ਜੇ ਤਾਂ ਬੱਚਾ ਹੁੰਦਾ ਨਾੜੂ ਦੇ, ਫੇਰ ਵੀਰ ਜੀ ਵੱਛੀ ਸੀ 45,000 ਦੀ।
ਹਾਂਜੀ। ਹਾਂਜੀ।
ਤੇ ਹੁਣ ਤੁਸੀਂ ਜਿੰਨੇ ਦੀ ਕਹਿਣਗੇ ਓਨੇ ਦੀ ਦੇ ਦਾਂਗੇ।
ਕਰ ਦਿਓ ਆਪ ਹੀ।
40,000 ਦੀ ਦੇ ਦਿੰਦੇ।
40,000 ਦੀ ਨਾ ਦਈਏ, ਥੋੜੀ ਜਿਹੀ ਛੋਟ ਕਰ ਦਈਏ ਹੋਰ।
ਥੋੜੀ ਕਰਾਓ ਫਿਰ, ਕਿੰਨੀ ਕਰਾਉਣੀ ਵੀਰ ਜੀ?
ਆਪ ਹੀ ਕਰ ਦਿਓ।
ਨਹੀਂ, ਦੱਸ ਦਿਓ ਤੁਸੀਂ।
ਇੱਕੋ ਗੱਲ ਕਰੀਏ ਫਿਰ, ਜੈਸ ਨੋ ਜਿੱਥੇ ਹੋਈ ਜਾਣ।
ਨਹੀਂ, ਬਹੁਤਾ ਨਾ ਕਰ ਦਿਓ, ਧੱਕਾ ਨਾ ਕਰਿਓ ਬਹੁਤਾ ਵੀ।
ਨਹੀਂ, ਜਾਇਜ਼ ਹੀ ਗੱਲ ਕਰ ਦਿੰਦੇ ਆ।
ਜਾਇਜ਼ ਹੀ ਕਰਿਓ ਤੁਸੀਂ।
ਇੱਕੋ ਜੈਸ ਨੋ ਕਰ ਦਈਏ।
ਹਾਂਜੀ ਹਾਂਜੀ ਹਾਂਜੀ।
35,000 ਦੀ ਦੇ ਦਈਏ ਫਿਰ।
35,000 ਦੀ ਮਿਲਦੀ ਨਹੀਂ ਜੀ ਏਡੀ ਵੱਛੀ।
ਕੋਈ ਨਹੀਂ, ਦੇ ਜਾਣ ਦਈਏ ਹੁਣ, ਕੁਛ ਨਹੀਂ ਹੁੰਦਾ।
ਚਲੋ ਠੀਕ ਹੈ ਵੀਰ ਜੀ, ਤੁਹਾਡੇ ਕਹਿੰਦੇ 35,000 ਦੀ ਗਾਂ ਤੇ ਜਿਹੜਾ ਲੈ ਜਾਏਗਾ ਗਰਮੀਆਂ ਸਾਰੀਆਂ, ਤੇ ਉਹਨੂੰ ਵੀਰ ਜੀ ਕੋਈ ਮਤਲਬ ਇਹ ਗਰਮੀ ਮਹਿਸੂਸ ਕਰਨ ਵਾਲੀ ਵੀ ਨਹੀਂ ਹੈਗੀ, ਧੁੱਪ 'ਚ ਬੰਨੋ ਜਿੱਦਾਂ ਮਰਜ਼ੀ।
ਹਾਂਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਦੁੱਧ ਵੀ ਸੰਘਣਾ ਜੇ।
ਠੀਕ ਹੈ ਜੀ।
6.5 ਫੈਟ ਦਾ ਦੁੱਧ ਜੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਚਲੋ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਹਾਂਜੀ ਵੀਰ ਜੀ, ਭਾਵੇਂ ਚੋ ਕੇ ਭਾਵੇਂ ਚਵਾਈ ਉਦਾਂ ਹੀ ਕਰਾ ਲੇ।